ਸਤਿ ਸ਼੍ਰੀ ਅਕਾਲ ਦੋਸਤੋ, ਸ਼ਾਇਦ ਆਪ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਜੋ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਕਿ ਰਾਜਨੀਤੀ ਦਾ ਮੁੱਢ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਹੋ ਰਹੀਆਂ ਨੇ। ਸ- ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਅੱਛੇ ਵਧੀਆ ਇਨਸਾਨ ਨੂੰ ਸਰਪੰਚ ਅਤੇ ਪੰਚ ਬਣਾਇਆ ਜਾਵੇ ਤਾਂ ਕਿ ਵਿਕਾਸ ਦਾ ਕੰਮ, ਪਿੰਡ ਦਾ ਕੰਮ ਸਾਫ਼ ਸੁਥਰਾ ਅਤੇ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਪਰੰਤੂ ਇਸ ਵਾਰ ਦੇਖਣ ਨੂੰ ਕੀ ਮਿਲ ਰਿਹਾ ਹੈ ਕਿ ਸ- ਜਿਨ੍ਹਾਂ ਪੰਚਾਂ ਅਤੇ ਸਰਪੰਚਾਂ ਨੇ ਪਿਛਲੀ ਵਾਰ ਅਣਥੱਕ ਔਰ ਜੀ ਤੋੜ ਕੇ ਆਪਣੇ ਆਪਣੇ ਪਿੰਡਾਂ 'ਚ ਵਿਕਾਸ ਦਾ ਕੰਮ ਕੀਤਾ ਹੈ, ਭਾਵੇਂ ਉਹ ਕਾਂਗਰਸ ਦੀ ਸਰਕਾਰ 'ਚ ਹੋਵੇ ਜਾਂ ਆਪ ਦੀ ਸਰਕਾਰ 'ਚ ਹੋਵੇ, ਪਰੰਤੂ ਉਹਨਾਂ ਨੇ ਸਭ ਤੋਂ ਪਹਿਲ ਆਪਣੇ ਪਿੰਡ ਦੇ ਵਿਕਾਸ ਨੂੰ ਦਿੱਤੀ ਹੈ। ਉਹ ਦੋਨੇ ਹੀ ਪਾਰਟੀਆਂ ਦੇ ਵਿੱਚ ਰਹਿ ਕੇ ਪਿੰਡ ਦਾ ਵਿਕਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰੰਤੂ ਹੁਣ ਅਗਲੀ ਜੋ ਪੰਜ ਸਾਲਾਂ ਵਾਸਤੇ ਪਿੰਡਾਂ ਦੇ ਅੰਦਰ ਪੰਚਾਇਤਾਂ ਚੁਣੀਆਂ ਜਾਣੀਆਂ ਨੇ, ਉਹਨਾਂ ਦੇ ਅੰਦਰ ਫਿਰ ਉਹਨਾਂ ਨੇ ਆਪਣੀ ਕੀਤੀ ਹੋਈ ਮਿਹਨਤ ਦਾ ਫਲ ਪਾਉਣ ਵਾਸਤੇ ਆਪਣੇ ਪਿੰਡ ਦੀ ਸੱਥ ਦੇ ਅੰਦਰ ਸੱਥ ਦੇ ਵਿੱਚ ਰੱਖਿਆ ਗਿਆ ਔਰ ਉਹਨਾਂ ਨੂੰ ਆਪਣੇ ਜੋ ਕੀਤੇ ਹੋਏ ਕੰਮ ਸੀ, ਉਹਨਾਂ ਦੀ ਯਾਦ ਵੀ ਕਰਵਾਈ ਗਈ। ਪਰੰਤੂ ਕੁਝ ਲੋਕਾਂ ਵੱਲੋਂ ਉਹਨਾਂ ਨੂੰ ਫਿਰ ਵੀ ਚੰਗਾ ਨਾ ਸਮਝਦੇ ਹੋਏ ਔਰ ਕੀਤੇ ਹੋਏ ਕੰਮਾਂ ਨੂੰ ਦਰਕਿਨਾਰ ਕਰਦੇ ਹੋਏ, ਜੋ ਘੜੰਮ ਚੌਧਰੀ, ਜੋ ਕਦੇ ਵੀ ਕਿਸੇ ਵੀ ਕੰਮ 'ਚ ਨਾ ਪੰਜ ਆਪਣੇ ਪਿੰਡ ਦਾ ਸਾਥ ਦਿੱਤਾ ਹੋਵੇ, ਉਹ ਵੀ ਇਸ ਵਾਰ ਪੰਚਾਇਤ ਦਾ ਇੱਕ ਹਿੱਸਾ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਕੁਝ ਪਿੰਡਾਂ 'ਚ ਇਸ ਤਰ੍ਹਾਂ ਦੇ ਪਿੱਛੇ ਕੰਮ ਕੀਤੇ ਗਏ ਸੀ ਕਿ ਜੋ ਪਿੰਡ 'ਚ ਨਹੀਂ, ਜ਼ਿਲ੍ਹਾ 'ਚ ਨਹੀਂ, ਡਿਵੀਜ਼ਨ ਤੌਰ 'ਤੇ ਨਹੀਂ, ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਉਸ ਪਿੰਡ ਦਾ ਨਾਮ ਵੀ ਸੁਰਖੀਆਂ 'ਚ ਆਇਆ। ਔਰ ਜਦੋਂ ਮੌਕਾ ਆਇਆ ਨਵੀਂ ਪੰਚਾਇਤ ਬਣਾਉਣ ਦਾ, ਤਾਂ ਉਹਨਾਂ ਲੋਕਾਂ ਨੇ ਆਪਣਾ ਪੱਖ ਰੱਖਿਆ ਪਿੰਡ ਦੇ ਅੱਗੇ ਵੀ ਇਸ ਵਾਰ ਫਿਰ ਸ਼ਾਇਦ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਵੇ, ਜੋ ਕਿ ਪਹਿਲਾਂ ਕੰਮ ਕੀਤੇ ਨੇ ਉਹਨਾਂ ਤੋਂ ਵੀ ਵੱਧ ਕੰਮ ਕਰਕੇ ਫਿਰ ਇਸ ਪਿੰਡ ਨੂੰ ਅ, ਇ- ਸੰਸਾਰ ਦੇ ਨਕਸ਼ੇ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ। ਪਰੰਤੂ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹ ਉਹਨਾਂ ਕੰਮਾਂ ਤੋਂ ਨਾਰਾਜ਼ ਹੁੰਦੇ ਨੇ, ਭਾਵੇਂ ਕਿ ਉਹਨਾਂ ਨੇ ਪਿੰਡ ਦੇ ਅੰਦਰ ਬਿਲਕੁਲ ਹੀ ਸਾਥ ਨਾ ਦਿੱਤੇ ਹੋਵੇ ਦਿੱਤਾ ਹੋਵੇ, ਪਰੰਤੂ ਇੱਕ ਸਾਡਾ ਅਧਿਕਾਰ ਵੀ ਹੈ ਕਿ ਜੇ ਕੋਈ ਵੀ ਇਨਸਾਨ ਜੋ ਅਠਾਰਾਂ ਸਾਲ ਤੋਂ ਉੱਪਰ ਹੈ, ਜਿਹਦੀ ਵੋਟ ਬਣੀ ਹੋਈ ਹੈ, ਜਾਂ ਉਸਨੇ ਕਿਸੇ ਵੀ ਕੰਮ 'ਚ ਹਿੱਸਾ ਲਿਆ ਹੋਵੇ ਜਾਂ ਨਾ ਲਿਆ ਹੋਵੇ, ਪਰੰਤੂ ਉਸ ਨੂੰ ਅਧਿਕਾਰ ਹੁੰਦਾ ਹੈ ਕਿ ਉਹ ਵੀ ਚੋਣ ਲੜ ਸਕਦਾ ਹੈ। ਤਾਂ ਇਸੇ ਹੀ 'ਚ ਦਾ ਮੌਕਾ ਉਠਾ ਕੇ ਉਹਨਾਂ ਲੋਕਾਂ ਨੇ ਜਿੱਥੇ ਜਿੱਥੇ ਪੰਚਾਇਤਾਂ ਬਣ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਦੀ ਪੂਰੀ ਪੂਰੀ ਸੰਭਾਵਨਾ ਸੀ, ਉੱਥੇ ਉਹਨਾਂ ਲੋਕਾਂ ਨੇ ਪੰਚਾਇਤਾਂ ਦੀ ਸਰਬਸੰਮਤੀ ਨਹੀਂ ਹੋਣ ਦਿੱਤੀ ਹੈ। ਤਾਂ ਹੁਣ ਦੇਖਣਾ ਤੁਸੀਂ ਹੈ ਕਿ ਤੁਸੀਂ ਉਹਨਾਂ ਲੋਕਾਂ ਨੂੰ ਵਕਤ ਦੇਣਾ ਹੈ ਜੋ ਘੜੰਮ ਚੌਧਰੀ, ਜੋ ਕਦੇ ਵੀ ਵਿਕਾਸ ਦੇ ਕੰਮਾਂ 'ਚ ਪਿੰਡ ਦਾ ਸਾਥ ਨਹੀਂ ਦਿੱਤਾ ਹੈ, ਜਾਂ ਉਹਨਾਂ ਲੋਕਾਂ ਨੂੰ ਫਿਰ ਦੁਬਾਰਾ ਚੁਣਨਾ ਹੈ ਜੋ ਤੁਹਾਡੇ ਪਿਛਲੇ ਪਿੰਡ ਦਾ ਵਿਕਾਸ ਕੀਤਾ ਹੋਵੇ, ਤੁਹਾਡੇ ਪਿੰਡ ਦਾ ਰੋਸ਼ਨ ਨਾਮ ਰੋਸ਼ਨ ਕੀਤਾ ਹੋਵੇ, ਸੰਸਾਰ ਦੇ ਉਹਨਾਂ ਪਿੰਡਾਂ ਦੇ ਅੰਦਰ ਉਹਨਾਂ ਦਾ ਨਾਮ ਆਇਆ ਹੋਵੇ, ਜੋ ਕਿ ਕਦੇ ਵੀ ਇਸ ਤਰ੍ਹਾਂ ਦੀ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਾਡਾ ਪਿੰਡ ਵੀ ਕਦੇ ਇਸ ਕੰਮ ਦੇ ਲਾਇਕ ਸੀ ਜਾਂ ਨਹੀਂ ਸੀ। ਪਰੰਤੂ ਇਸ ਵਾਰ ਤੁਸੀਂ ਫਿਰ ਉਹਨਾਂ ਲੋਕਾਂ ਨੂੰ ਚੁਣਨਾ ਹੈ ਜੋ ਲੋਕ ਪਿਛਲੇ ਸਮੇਂ ਵਿੱਚ ਸਿਰ ਤੋੜ ਕੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਵਿਕਾਸ ਦਾ ਤੁਹਾਡੇ ਪਿੰਡ ਦਾ ਵਿਕਾਸ ਕੀਤਾ ਹੈ। ਤਾਂ ਮੈਂ ਇੱਕੋ ਹੀ ਅਪੀਲ ਕਰਦਾ ਹਾਂ ਕਿ ਚੰਗੇ ਸਾਫ਼ ਸੁਥਰੇ ਅਕਸ ਵਾਲੇ ਬੰਦਿਆਂ ਨੂੰ ਚੁਣੋ ਜੋ ਕਿ ਤੁਹਾਡਾ ਪਿੰਡ ਦਾ ਨਾਮ ਰੋਸ਼ਨ ਕਰ ਸਕੇ, ਪਰ ਇਸ ਤਰ੍ਹਾਂ ਦੇ ਲੋਕਾਂ ਨੂੰ ਨਾ ਚੁਣੋ ਜੋ ਕਦੇ ਵੀ ਕਿਸੇ ਵੀ ਵਿਕਾਸ ਦੇ ਅੰਦਰ ਰੋੜਾ ਬਣਦੇ ਆ ਰਹੇ ਨੇ। ਧੰਨਵਾਦ।